ਪਉ ਅਨੀਗੜ ਦੇ ਵਿੱਚ ਰੈਵਰ ਇੰਸਟੀਟਿਊਟ ਆਫ ਜੁਨਾਨੀਅਤੇ ਰੈਵਰ ਫਾਊਂਡੇਸ਼ਨ ਵੱਲੋਂ ਅੱਜ ਪੰਜਾਬ ਸਟੇਟ ਦੀ ਅਨੀਮਾ ਸੰਬੰਧੀ ਕਮੀਟਿੰਗ ਆਯੋਜਨ ਕੀਤੀ ਗਈ ਜਿਸ ਦੇ ਵਿੱਚ ਕੀ ਕੇਂਦਰ ਤੋਂ ਮੁੱਖ ਮਹਿਮਾਨ ਆਯੁਰਵੈਦਿਕ ਜੁਨਾਨੀ ਅਤੇ ਪੰਜਾਬ ਦੇ ਨਾਂ ਨਾਲ ਸਟੇਟ ਦੇ ਅਹੁਦੇਦਾਰ ਪਹੁੰਚੇ ਸਨ ਜਿੱਥੋਂ ਕੀ ਸੰਤ ਕੇਂਦਰ ਸਰਕਾਰ ਵੱਲੋਂ ਬੇਦਰਕੇਸ਼ ਸ਼ਰਮਾ ਨੈਸ਼ਨਲ ਆਫ ਇਹ ਆਯੋਜਨ ਪਹੁੰਚੋ ਇਸਾਨ ਜਿੱਥੇ ਕਿ ਪੰਜਾਬ ਸਟੇਟ ਦੇ ਪ੍ਰਵਿੰਦਰ ਸਿੰਘ ਜੀ ਬਾਜਾਦ ਪੰਜਾਬ ਨੈਸ਼ਨਲ ਵੈਦ ਇਹਦੇ ਪਹੁੰਚੋ ਸਨ ਜਿਨ੍ਹਾਂ ਨੇ ਡਾਕਟਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਮੀਟਿੰਗ ਦਾ ਆਯੋਜਨ ਕੀਤਾ ਗਿਆ ਕਿਉਂਕਿ ਅਗਰ ਗੱਲ ਕਰੀ ਤਾਂ ਹਰ 3 ਮਹੀਨਿਆਂ ਬਾਅਦ ਇਹ ਮੀਟਿੰਗਾਂ ਦਾ ਆਯੋਜਨ ਕੀਤੇ ਜਾਂਦੇ ਹਨ ਕਿਉਂਕਿ ਡਾਕਟਰਾਂ ਨੂੰ ਚਾਹੇ ਰਿਸੈਂਸ ਨਿਊ ਕਰਾਉਣੇ ਹੋਣ ਜਾਣਾਂ ਦੇ ਰਾਈਟਾਂ ਬਾਰੇ ਜੋ ਉਹਨਾਂ ਦੇ ਹੱਕਾਂ ਲਈ ਗੱਲਾਂ-ਬਾਤਾਂ ਕਰਨ ਲਈ ਜੋ ਪੰਜਾਬ ਦੇ ਮੁੱਦਿਆਂ ਦੇ ਨਾਲ-ਨਾਲ ਕੇਂਦਰ ਦੇ ਵਿੱਚੇ ਮੁੱਦੇ ਪਹਚਾਏ ਜਾਂਦੇ ਹਨ ਉਹਨਾਂ ਸੰਬੰਧੀ ਅ ਰੈਵਰ ਇੰਸਟੀਚਿਊਟ ਦੇ ਵਿੱਚ ਆਯੋਜਨ ਕੀਤਾ ਗਿਆ ਤੁਸੀਂ ਦੇਖ ਸਕਦੇ ਹੋ ਡਾਕਟਰ ਐਮ ਐਸ ਖਾਨ ਵੱਲੋਂ ਰਕੇਸ਼ ਸ਼ਰਮਾ ਜੀ ਦੇ ਨਾਲ-ਨਾਲ ਪਰਵਿੰਦਰ ਪਾਜਾ ਜੀ ਦਾ ਜੀ ਆਇਆਂ ਕੀਤਾ ਜਾਂ ਤੇ ਸਵਾਗਤ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੇ ਇਸ ਸੰਬੰਧੀ ਮੀਟਿੰਗ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਸੰਬੰਧੀ ਪੰਜਾਬ ਦੇ ਵੱਖ-ਵੱਖ ਪਹੁੰਚੇ ਡਾਕਟਰ ਐਸ ਐਮਓ ਅਤੇ ਹੋਰ ਵੱਖ-ਵੱਖ ਡਾਕਟਰ ਆਧਰਵੇਦਿਕ ਪਹੁੰਚ ਹੋਏ ਜਾਣ ਜਿੱਥੇ ਕਿ ਪ੍ਰਾਈਵੇਟ ਸੈਕਟਰਾਂ ਜਾਂ ਸਰਕਾਰ ਦੇ ਵਿਚਾਰੀਆਂ ਮੁਸ਼ਕਲਾਂ ਸੰਬੰਧੀ ਉਹਨਾਂ ਨੇ ਮੀਟਿੰਗ ਦਾ ਆਯੋਜਨ ਕੀਤਾ ਗਿਆ ਤਸਵੀਰਾਂ ਵੀ ਦੇਖ ਸਕਦੇ ਹਾਂ ਡਾਕਟਰ ਐਮ ਐਸ ਖਾਨ ਵੱਲੋਂ ਰਕੇਸ਼ ਸ਼ਰਮਾ ਅਤੇ ਪ੍ਰਵਿੰਦਰ ਪਾਜਾ ਜੀ ਦਾ ਸਵਾਗਤ ਕੀਤਾ ਜਾ ਰਿਹਾ ਹੈ ਆਓ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਵੈਦ ਰਕੇਸ਼ ਸ਼ਰਮਾ ਜੀ ਅਤੇ ਉਹਨਾਂ ਦੇ ਨਾਲ ਪ੍ਰਵਿੰਦਰ ਪਾਜਾ ਅਤੇ ਡਾਕਟਰ ਐਮ ਐਸ ਖਾਨ ਨੇ ਕੀ ਕਿਹਾ ਆ ਤੁਹਾਨੂੰ ਸੁਣਾਉਣੇ ਆ ਖਾਸ ਰਿਪੋਰਟ ਰਹੀ ਹੈ どんどんどんどんどんどんどん श्री लंका देश में डॉक्टर संजीव गवादी के स्टार और रविंद्र साहेब जी मिस्ट्री बोर्ड ऑफ़ पार्वती के इंडियन सिस्टम ऑफ मेरे संजाव हमारे डॉक्टर प्रवीण बजाज जी प्रेजिडेंट नीमा पंजाब श्री डॉक्टर अनिल का नागर जी सेक्रेटरी बजार

डॉक्टर राकेश सिंह जी का प्लीज गवर्नमेंट ऑफ डॉक्टर संजीव गोयल जी रजिस्ट्रार रविदास आयुर्वेदिक होशियारपुर रजिस्ट्रार बोर्ड ऑफ आयुर्वेदिक एंड सिस्टम ऑफ मेडिसन पंजाब हमारे डॉक्टर प्रवेदर बजाज जी प्रेसिडेंट डीमा पंजाब श्री डॉक्टर अरविंदर नागराज जी सेक्रेटरी पंजाब

स्टेट पंजाब की मीटिंग यहाँ पर एग्जीक्यूटिव मीटिंग हो रही है और पूरे पंजाब के जो आयुष डॉक्टर्स हैं उनके एक एसोसिएशन है नीमा उसके डेजनेटरी यहाँ पे आए हुए हैं आज उसके साथ साथ हमारे सेंट्रल काउंसिल ऑफ इन, इन, नेशनल काउंसिल ऑफ इंडियन मेडिसिन उसके प्रेसिडेंट हैं रजिस्ट्रार साहब गुरु रविदास आयुर्वेद यूनिवर्सिटी के होशियारपुर से वो रजिस्ट्रार साहब हैं और सभी लोग आए हैं यहाँ पर मीटिंग का मेन मुद्दा तो यही है कि भाई हम अपने प्रदेश को ये है किस तरह से अच्छी सेवा दे सकें जो गरीब लोग हैं उनकी अच्छी आ, कम कीमत में अच्छी उनको ये ट्रीटमेंट प्रोवाइड कर करा सकें और जो अपना ये आयुर्वेदिक सिस्टम है इसको डेवलप करें उपरला हो रहा है गवर्नमेंट की तरफ से भी हो रहा है हमारी जो एसोसिएशन है नीमा इसकी तरफ से भी हो रहा है और भूल भूलते नहीं जा रहे हैं लोग अपनाते जा रहे हैं इसको अब ये बढ़ता जा रहा है दिन ब दिन आयुर्वेद का जो प्रोजेक्ट है क्योंकि ये इसकी जो दवाइयाँ हैं बहुत इफेक्टिव हैं साइड इफेक्ट लेस है और बहुत सस्ती है ने है कि अपनी जो ट्रेडिशनल दवाइयाँ हैं हिंदुस्तान की दवाइयाँ हैं अपने इलाके की दवाइयाँ हैं अपने इलाके में पैदा होती हैं उनको अपना अपनाएँ और स्वस्थ रहें देशी दवाइयां अपनाएं और स्वस्थ रहें मेरा नाम डॉक्टर परविंदर बजाज और मैं नेशनल इंटीग्रेटेड मेडिकल एसोसिएशन पंजाब का प्रेसिडेंट हूं सर आज जो पंजाब स्टेट की मीटिंग हो रही है कि मैं देखने चीजों के लेके मुझे आज रैबर इंस्टीट्यूट ऑफ आयुर्वेदिक एंड यूनानी दे विच जेडी साडी मीटिंग हो रही है ਇਹ ਪੰਜਾਬ ਦੀ ਐਗਜ਼ੀਕਿਊਟਿਵ ਮੀਟਿੰਗ ਹੈ ਨੈਸ਼ਨਲ ਇੰਟੀਗ੍ਰੇਟਿਡ ਮੈਡੀਕਲ ਐਸੋਸੀਏਸ਼ਨ ਦੀ ਐਗਜ਼ੀਕਿਊਟਿਵ ਮੀਟਿੰਗ ਹੈ ਹਰ 3 ਮਹੀਨੇ ਬਾਅਦ ਇਹ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚ ਮੀਟਿੰਗ ਹੁੰਦੀ ਹੈ ਇੱਕ ਸ਼ਹਿਰ ਚ ਨਹੀਂ ਅਸੀਂ ਕਰਦੇ ਕਿਉਂਕਿ ਸਾਡੀਆਂ 42 ਬ੍ਰਾਂਚੇਜ਼ ਆ ਪੂਰੇ ਪੰਜਾਬ ਚ ਔਰ ਜਿਸ ਤਰ੍ਹਾਂ ਪਿਛਲੀ ਵਾਰ ਇਹ ਸੀ ਮਲੇਰਕੋਟਲੇ ਸੀ ਉਸ ਤੋਂ ਪਿਛਲੀ ਵਾਰ ਮਾਨਸੇ ਸੀ ਐ ਸੌਰੀ ਅਸੀਂ ਇੱਥੇ ਆ ਅਗਲੇ 8 ਦਸੰਬਰ ਦੀ ਵੀ ਫਾਈਨਲ ਆ ਉਹ ਅਸੀਂ ਫਾਜ਼ਿਲਕਾ ਚ ਆਵਾਂਗੇ ਨੈਸ਼ਨਲ ਇੰਟੈਗਰੇਟਿਡ ਮੈਡੀਕਲ ਐਸੋਸੀਏਸ਼ਨ ਜਿਹੜੀ ਹੈ ਇਹ ਬੀ ਐਮ ਐਸ ਜੀ ਐਮ ਐਸ ਇੰਡੀਅਨ ਸਿਸਟਮ ਆਫ ਮੈਡੀਸਨਸ ਦੇ ਡਾਕਟਰ ਜੀ ਇੱਕ ਸੰਸਥਾ ਹੈ ਔਰ ਇਹ ਐਨ ਆਈ ਐਮ ਐ ਨੈਸ਼ਨਲ ਇੰਟੈਗਰੇਟਿਡ ਮੈਡੀਕਲ ਐਸੋਸੀਏਸ਼ਨ ਭਾਰਤ ਦੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਹੈ ਜਿਹਦੇ ਨਾਲ ਕਿ ਸਭ ਤੋਂ ਜ਼ਿਆਦਾ ਇੰਡੀਅਨ ਸਿਸਟਮ ਆਫ ਮੈਡੀਸਨਸ ਦੇ ਡਾਕਟਰਸ ਜੁੜੇ ਹੋਏ ਆ ਤੁਸੀਂ ਇੱਕ ਸਵਾਲ ਕਰ ਰਹੇ ਸੀਗੇ ਕਿ ਕੀ ਸਾਡੇ ਡਾਕਟਰਸ ਨੂੰ ਐਲੋਪੈਥਿਕ ਮੈਡੀਸਨ ਯੂਜ਼ ਕਰਨ ਦਾ ਅਧਿਕਾਰ ਹੈ हां मैं बड़े स्पष्ट तौर दे ऊपर कहना चाहूंगा डॉक्टर राकेश शर्मा जी ने भी ਤੁਹਾਨੂੰ ਦੱਸਿਆ 1963 ਐਕਟ ਪੰਜਾਬ ਆਯੁਰਵੈਦਿਕ ਐਂ ਯੂਨਾਨੀ ਐਕਟ 1963 ਸਰਲਾ ਗਰੇਵਾਲ ਦੇ ਟਾਈਮ ਦਾ ਇਹ ਐਕਟ ਬਣਿਆ ਆ ਔਰ 96 6 ਵਿੱਚ 1963 ਚ ਜਾ ਕੇ ਇਹ ਅਮੈਂਡ ਹੋਇਆ ਔਰ ਰਾਸ਼ਟਰਪਤੀ ਵੱਲੋਂ ਇਹ ਜਿਹੜਾ ਗਜ਼ਟ ਨੋਟੀਫਾਈ ਹੋਇਆ ਇਹ ਸਾਨੂੰ ਇਹਦੀ 19 ਡੀ ਕਲੋਜ਼ ਸਾਨੂੰ ਇਹ ਅਧਿਕਾਰ ਦਿੰਦੀ ਹੈ ਕਿ ਜੋ ਪੜ੍ਹਾਈ ਅਸੀਂ ਪੜ੍ਹੀ ਹੈ ਉਸ ਪੜ੍ਹਾਈ ਨੂੰ ਡਾਕਟਰ ਸਾਹਿਬ ਨੇ ਵੀ ਜਿਸ ਤਰ੍ਹਾਂ ਦੱਸਿਆ ਅਸੀਂ ਆਪਣੀ ਪ੍ਰੈਕਟਿਸ ਦੇ ਵਿੱਚ ਉਹਦਾ ਪ੍ਰਯੋਗ ਕਰ ਸਕਦੇ ਹਾਂ ਔਰ ਉਹਦੇ ਮੁਤਾਬਕ ਅਸੀਂ ਆਪਣੇ ਸਿਲੇਬਸ ਦੇ ਵਿੱਚ ਆਪਣੇ ਕਿਊਰਿਕੂਲਮ ਦੇ ਵਿੱਚ ਐਲੋਪੈਥੀ ਦੀ ਪੜ੍ਹਾਈ ਕੀਤੀ ਹੈ ਔਰ ਇਸ ਕਰਕੇ ਸਾਨੂੰ ਪੂਰਨ ਅਧਿਕਾਰ ਹੈ ਪੰਜਾਬ ਦੇ ਡਾਕਟਰਸ ਨੂੰ ਬੀਐਮਐਸ ਡਾਕਟਰਸ ਨੂੰ ਕਿ ਉਹ ਐਲੋਪੈਥਿਕ ਮੈਡੀਸਿਨਸ ਯੂਜ਼ ਕਰ ਸਕਦੇ ਆ ਔਰ ਹੁਣ ਜਿਵੇਂ ਦੱਸਿਆ ਸਾਡੇ ਜਿਹੜੇ ਪੋਸਟ ਗ੍ਰੈਜੂਏਟ ਡਾਕਟਰਸ ਨੇ ਜਿਨ੍ਹਾਂ ਨੇ ਬੀਐਮਐਸ ਤੋਂ ਬਾਅਦ ਐਮਐਸ ਕੀਤੀ ਹੈ ਛੱਲੇ ਤੇ ਜਾਂ ਸ਼ਲਾਕਿਆ ਦੇ ਵਿੱਚ ਉਹ 58 58 ਸਰਜਰੀਜ਼ ਵੀ ਕਰ ਸਕਦੇ ਆ ਔਰ ਅਸੀਂ ਅੱਜ ਇਸ ਮੀਟਿੰਗ ਦੇ ਵਿੱਚ ਡਾਕਟਰ ਕੇਸ਼ ਸ਼ਰਮਾ ਜੀ ਨੂੰ ਬੁਲਾਇਆ ਹੈ ਨੈਸ਼ਨਲ ਕਮਿਸ਼ਨ ਆਫ ਇੰਡੀਅਨ ਸਿਸਟਮ ਮੈਡੀਸਨ ਤੋਂ ਕਿ ਸਾਨੂੰ ਜਿਹੜੇ ਕ੍ਰੈਡਿਟ ਆਵਰਸ ਆ कि ਸਾਡੀ ਰੀਨਿਊਲ ਦੁਆਰਾ ਤਾਂ ਹੀ ਆਉਣੀ ਹੈ ਜੇ ਸਾਡੇ 10 ਘੰਟੇ ਦੇ ਸਾਡੇ ਕੋਲ ਕ੍ਰੈਡਿਟ ਆਵਰਸ ਉਹਦੇ ਬਾਰੇ ਸਾਡੇ ਡਾਕਟਰਸ ਨੂੰ ਜਾਣਕਾਰੀ ਦੇਣ ਡਾਕਟਰ ਸੰਜੀਵ ਗੋਇਲ ਜੀ ਸਾਡੇ ਆਯੁਰਵੈਦਿਕ ਕਾਉਂਸਲ ਦੇ ਰਜਿਸਟਰਾਰ ਬਹੁਤ ਦੇਰ ਤੋਂ ਚੱਲ ਰਹੇ ਨੇ ਔਰ ਬੜੇ ਐਕਸਪੀਰੀਅੰਸ ਨੇ ਔਰ ਇਹਨਾਂ ਦਾ ਪੰਜਾਬ ਦੇ ਆਯੁਰਵੈਦਿਕ ਡਿਪਾਰਟਮੈਂਟ ਨੂੰ ਔਰ ਰਾਜੂਸਟ ਡਿਪਾਰਟਮੈਂਟ ਨੂੰ ਬਹੁਤ ਦੇਣ ਆ ਇਹਨਾਂ ਦੀ ਏ ਆਏ ਨੇ ਇਹ ਵੀ ਸਾਡੇ ਗ੍ਰੈਜੂਏਟਸ ਨੂੰ ਐਜੂਕੇਟ ਕਰਨਗੇ ਕਿ ਰੀਨਿਊਲ ਦੇ ਵਿੱਚ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਆਮ ਤੌਰ ਦੇਤੇ ਅਸੀਂ ਡਿਪਾਰਟਮੈਂਟਸ ਜਾਂਦੇ ਹਾਂ ਬਹੁਤ ਸਾਰੀ ਦਿੱਕਤ ਆਂਦੀ ਹੈ ਲੇਕਿਨ ਡਾਕਟਰ ਸੰਜੀਵ ਗੋਇਲ ਦੇ ਅਸੀਂ ਸ਼ੁਕਰਗੁਜ਼ਾਰ ਆ ਕਿ ਇਹਨਾਂ ਦੇ ਉੱਥੇ ਹੁੰਦਿਆਂ ਡਿਪਾਰਟਮੈਂਟ ਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਆਂਦੀ ਡਾਕਟਰ ਰਵੀ ਡੂਮਰਾ ਜੀ ਆਯੂਸ ਦੇ ਡਾਇਰੈਕਟਰ ਸਾਡੇ ਕੋਲ ਆਏ ਨੇ ਇਹ ਡਿਸਪੈਂਸਰੀਜ਼ ਦੇ ਵਿੱਚ ਜਿੰਨੇ ਡਾਕਟਰ ਲੱਗੇ ਸਾਡੇ ਡਿਸਟ੍ਰਿਕਟ ਆਯੁਰਵੇਦਿਕ ਅਫਸਰ ਵੀ ਬੈਠੇ ਨੇ ਇੱਥੇ ਉਹਨਾਂ ਨੂੰ ਕੰਟਰੋਲ ਇਹ ਕਰਦੇ ਨੇ ਔਰ ਇਹ ਜਿਹੜੀ ਤੁਸੀਂ ਗੱਲ ਪੁੱਛੀ ਸੀ ਵੀ ਹਸਪੀਟਲਸ ਨੂੰ ਅਪਗ੍ਰੇਡ ਕੀਤਾ ਜਾਵੇ ਉਹਦੇ ਵਾਸਤੇ ਇਹਨਾਂ ਦਾ ਡਿਪਾਰਟਮੈਂਟ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਔਰ ਸਾਡੀ ਆਰਗੇਨਾਈਜੇਸ਼ਨ ਵੀ ਸਮੇਂ-ਸਮੇਂ ਇਹਨਾਂ ਨੂੰ ਜਾਣੂ ਕਰਾਉਂਦੀ ਰਹਿੰਦੀ ਹੈ ਜਾਂ ਇਹਨਾਂ ਨੂੰ ਜਾਗਰੂਕ ਕਰਾਉਂਦੀ ਰਹਿੰਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਨਾ ਡਿਸਪੈਂਸਰੀਜ਼ ਦੀ ਹੋਰ ਲੋੜ ਹੈ ਜਾਂ ਸਾਡੇ ਡਾਕਟਰਸ ਵਾਸਤੇ ਹੋਰ ਵੈਕੈਂਸੀਆਂ ਕੱਢੀਆਂ ਜਾਣ ਅਗਰ ਗੱਲ ਕਰੀਏ ਸਨ ਦਵਾਈਆਂ ਦੀ ਦਵਾਈਆਂ ਦੀ ਜਿਹੜੇ ਸਾਨੂੰ ਅਸੀਂ ਪ੍ਰਾਈਵੇਟ ਬਜ਼ਾਰਾਂ ਚੋਂ ਖਰੀਦੂ ਲੈਨੇ ਆ ਪਰ ਸਾਨੂੰ ਉਹਨਾਂ ਬਾਰੇ ਨੌਲ ਜੀ ਨਹੀਂ ਦੀ ਜੇਕਰ ਸਾਨੂੰ ਸਰਕਾਰੀ ਦਵਾਈਆਂ ਮਿਲਦੇ ਨੇ ਤਾਂ ਸਾਨੂੰ ਬਹੁਤ ਲੱਗਦਾ ਵੀ ਕੁਆਲਿਟੀ ਵੀ ਅੱਛੀ ਮਿਲਦੀ ਤੇ ਵਧੀਆ ਵੀ ਮਿਲਦੀ ਆ ਪਰ ਲੋਕਾਂ ਦੇ ਕੁਮਾਨ ਦੇ ਵਿੱਚ ਡਰ ਆ ਉਹ ਚੀਜ਼ ਕਿਵੇਂ ਅਸੀਂ ਕਿਵੇਂ ਕਰੋਂਗੇ ਵੀ ਹਸਪੀਟਲ ਅਗਰ ਜੇ ਬਦਲ ਬਦਲ ਬਣ ਗਏ ਲੋਕਾਂ ਨੂੰ ਫਿਰ ਜਾਣਕਾਰੀ ਮਿਲੂ ਉਹਦੇ ਲਈ ਕੀ ਪ੍ਰਬੰਧ ਕਰਨਾ ਚਾਹੀਦਾ ਸਰਕਾਰ ਨੂੰ ਦੇਖੋ ਇਹ ਜਿੰਨੀਆਂ ਵੀ ਦਵਾਈਆਂ ਹਸਪੀਟਲ ਜਾਂਦੀਆਂ ਵਾਂ ਇਹਨਾਂ ਦੇ ਕੁਝ ਪੈਰਾਮੀਟਰਸ ਹੁੰਦੇ ਆ ਉਹਨਾਂ ਪੈਰਾਮੀਟਰਸ ਨੂੰ ਕਲੀਅਰ ਕਰਨ ਤੋਂ ਬਾਅਦ ਹੀ ਇਹ ਦਵਾਈਆਂ ਹਸਪੀਟਲ ਦੇ ਵਿੱਚ ਜਾਂਦੀਆਂ ਉਹ ਸਰਕਾਰ ਦਾ ਕੰਮ ਆ ਉਹ ਸਾਡਾ ਪ੍ਰਾਈਵੇਟ ਪ੍ਰੈਕটিশਨਰਸ ਦਾ ਕੰਮ ਨਹੀਂ ਹੈ ਸਰਕਾਰ ਉਹਨਾਂ ਨੋਰਮਸ ਨੂੰ ਕਲੀਅਰ ਕਰਕੇ ਜਿਸ ਤਰ੍ਹਾਂ ਕਿ ਇੱਕ ਹੁਣ ਇਸ ਤਰ੍ਹਾਂ ਆ ਕਿ ਵੀ ਜਿਹੜੀ ਵੀ ਕੋਈ ਆਯੁਰਵੈਦਿਕ ਦਵਾਈ ਹੈ ਉਹ ਆਜਿਸ ਡਿਪਾਰਟਮੈਂਟ ਤੋਂ ਪਾਸ ਹੋ ਕੇ ਹੀ ਜਾਏਗੀ ਔਰ ਉਹਦੇ ਅੱਗੇ ਕੀ ਹੁੰਦਾ ਸੀ ਆਯੁਰਵੈਦਿਕ ਦਵਾਈ ਦੇ ਬਾਅਦ ਜੋ ਲਿਖਿਆ ਹੁੰਦਾ ਸੀ ਉਹ ਪਾਇਆ ਨਹੀਂ ਸੀ ਹੁੰਦਾ ਜੋ ਪਾਇਆ ਹੁੰਦਾ ਸੋ ਲਿਖਿਆ ਨਹੀਂ ਜਾਂਦਾ ਲੇਕਿਨ ਹੁਣ ਐਸਾ ਨਹੀਂ ਹੈ ਹੁਣ ਇੰਡੀਆ ਦੇ ਵਿੱਚ ਘੱਟੋ ਘੱਟ 10 ਜਗ੍ਹਾ ਇਹ ਐਨਾਲਿਟਿਕਲ ਲੈਬਸ ਲੱਗ ਗਈਆਂ ਜਿਹੜੀਆਂ ਦੱਸਦੀਆਂ ਵੀ ਇਸ ਆਯੁਰਵੈਦਿਕ ਦਵਾਈ ਦੇ ਵਿੱਚ ਕੀ ਹੈ ਔਰ ਇਸ ਕਰਕੇ ਹੁਣ ਜੋ ਪਾਇਆ ਜਾਂਦਾ ਉਹੀ ਲਿਖਿਆ ਜਾਂਦਾ ਤੇ ਜੋ ਲਿਖਿਆ ਜਾਂਦਾ ਉਹੀ ਪਾਇਆ ਜਾਂਦਾ ਹਾਜੀ ਸਤਿ ਸ੍ਰੀ ਅਕਾਲ ਮੇਰਾ ਨਾਮ ਵੈਦ ਰਕੀਸ਼ਰ ਮੈਂ ਮੈਂ ਨੈਸ਼ਨਲ ਕਮਿਸ਼ਨ ਫਾਰ ਇੰਡੀਅਨ ਸਿਸਟਮ ਆਫ ਮੈਡੀਸਨ ਬੋਰਡ ਆਫ ਐਥਿਕਸ ਰਜਿਸਟ੍ਰੇਸ਼ਨ ਦਾ ਪ੍ਰੈਜ਼ੀਡੈਂਟ ਆ ਸਰਕਾਰ ਦਾ ਇਹ ਕਮਿਸ਼ਨ ਹੈ ਔਰ ਮੈਂ ਜੀਤੇ ਨੈਸ਼ਨਲ ਸਾਡੀ ਜਿਹੜੀ ਇੰਟੀਗ੍ਰੇਟਿਡ ਐਸੋਸੀਏਸ਼ਨ ਹੈ ਅਯੁਰਵੇਦਾ ਯੂਨਾਨੀ ਦੀ ਉਹਦੀ ਐਗਜ਼ੀਕਿਊਟਿਵ ਕਮੇਟੀ ਦੀ ਮੈਂਬਰ اٹੈਂਡ ਕਰ ਮੈਂ ਦੀ ਮੀਟਿੰਗ اٹੈਂਡ ਕਰਨ ਆਇਆ ਹਾਂ ਅਗਰ ਸਰ ਗੱਲ ਕਰੀਏ ਰਾਈਟ ਦੀ ਜਿਵੇਂ ਡਾਕਟਰਾਂ ਦੇ ਰਾਈਟ ਆ ਆਪਣੇ ਕੀ ਬੰਦ ਜਿੰਦਗੀ ਦੇ ਵਿੱਚ ਬਹੁਤ ਲੋਕਾਂ ਦੇ ਬੰਨਾਂ ਚ ਡਰ ਭੋਗ ਬਣਾ ਲੈਂਦੇ ਈ ਰਾਈਟ ਹੋਣੇ ਚੀਜ਼ ਨੇ ਡਾਕਟਰ ਦੀ ਜਿਹੜੀ ਵਿਸ਼ੇਸ਼ਤਾ ਦੇਖੀ ਸਾਡਾ ਜਿਹੜਾ ਡਾਕਟਰਸ ਦੇ ਰਾਈਟ ਸੰਬੰਧੀ ਰੈਗੂਲੇਸ਼ਨ ਹੈ ਉਹ 2023 ਚ ਵਾਪਸ ਪਬਲਿਸ਼ ਹੋਇਆ ਇਹਦੇ ਤੋਂ ਪਹਿਲਾਂ 1982 ਚ ਪਬਲਿਸ਼ ਹੋਇਆ ਸੀਗਾ ਇਹਦੇ ਚ ਸਭ ਤੋਂ ਪਹਿਲਾਂ ਜਿਹੜਾ ਰਾਈਟ ਹੈ ਸਾਡੇ ਜਿਹੜੇ ਸਾਰੇ ਆਯੁਰਵੇਦ ਦੇ ਔਰ ਯੂਨਾਨੀ ਦੇ ਔਰ ਸਿੱਧਾ ਦੇ ਔਰ ਸੋਗਵਾਰੀ ਪਾ ਦੇ ਇੰਡੀਅਨ ਸਿਸਟਮ ਆਫ ਮੈਡੀਸਨ ਦੇ ਜਿੰਨੇ ਵੀ ਗ੍ਰੈਜੂਏਟ ਹੈ ਉਹ ਆਪਣੇ ਆਪ ਨੂੰ ਡਾਕਟਰ ਸ਼ਬਦ ਨਾਲ ਡਾਕਟਰ ਲਿਖ ਸਕਦੇ ਹਨ ਇਹ ਸਾਡੇ ਰੈਗੂਲੇਸ਼ਨ ਨੇ ਪਾਵਰ ਦਿੱਤੀ ਹੈ ਇਸ ਤੋਂ ਪਹਿਲਾਂ ਜਿਹੜੀ ਪਾਵਰ ਹੈ ਹੈਲਥ ਐਂਡ ਫੈਮਿਲੀ ਵੈਲਫੇਅਰ ਮਿਨਿਸਟਰੀ ਨੇ 2003 ਵਿੱਚ ਨੋਟੀਫਿਕੇਸ਼ਨ ਰਾਹੀਂ ਜਿਹੜੀ ਹੈ ਇਹ ਪਾਵਰ ਦਿੰਦੀ ਨਹੀਂ ਤਾਂ ਸਾਡੇ ਆਯੁਰਵੈਦਿਕ ਡਾਕਟਰਾਂ ਨੂੰ ਜਾਂ ਯੂਨਾਨੀ ਡਾਕਟਰਾਂ ਨੂੰ ਵੀ ਡਾਕਟਰ ਨਹੀਂ ਲਿਖ ਸਕਦੇ ਇਹ ਵੀ ਇਸ਼ੂ ਬੰਦਾ ਹੈ ਉਹ ਬਿਲਕੁਲ ਇਸ਼ੂ ਖਤਮ ਹੋ ਗਿਆ ਨੰਬਰ 2 ਸਾਡਾ ਜਿਹੜਾ ਸਿਲੇਬਸ ਹੈ ਸਾਡਾ ਜਿਹੜਾ ਕੈਰੀਕੂਲਮ ਹੈ ਉਸ ਕੈਰੀਕੂਲਮ ਤੇ ਜੇ ਉਸ ਬੱਚਾ ਪੜਦਾ ਹੈ ਗ੍ਰੈਜੂਏਟ ਡਾਕਟਰ ਬਣਨ ਵਾਸਤੇ ਜੋ ਵੀ ਪੜਾਈ ਕਰਦਾ ਹੈ ਜੇ ਉਹ ਕੋਈ ਆਪਰੇਸ਼ਨ ਜਿਵੇਂ ਐਨੋਰੈਕਟਲ ਆਪਰੇਸ਼ਨ ਹੈ ਜਾ ਸਿੰਪਲ ਡਿਲੀਵਰੀ ਕਰਾਣੀ ਹੈ ਤਾਂ ਇਸ ਤਰ੍ਹਾਂ ਦੀ ਉਹ ਸਾਰੀ ਕਾਰਗੁਜ਼ਾਰੀ ਜਿਹੜਾ ਹੈ ਆਪਣੀ ਡਿਸਪੈਂਸਰੀ ਆਪਣੇ ਹਸਪੀਟਲ ਖੋਲ ਕੇ ਉਹ ਕਰ ਸਕਦਾ ਹੈ ਔਰ ਜਿਹੜੀ ਚੀਜ਼ਾਂ ਦੀ ਟ੍ਰੇਨਿੰਗ ਲਿੱਤੀ ਹੈ ਉਹ ਸਾਰੀ ਟ੍ਰੇਨਿੰਗ ਨੂੰ ਜੋ ਹੈ ਆਪਣੀ ਪ੍ਰੈਕਟਿਸ ਇੰਪਲੀਮੈਂਟ ਕਰ ਸਕਦਾ ਹੈ ਔਰ ਪੋਸ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਐਮ ਡੀ ਕਰਨ ਤੋਂ ਬਾਅਦ ਆਯੁਰਵੈਦ ਯੁਨਾਨੀ ਦੋਨਾਂ ਚ ਸਪੈਸ਼ਲਾਈਜੇਸ਼ਨ ਹੈ ਜਿਹੜੀ ਸਬਜੈਕਟ ਦੀ ਐਮ ਡੀ ਕਰੇਗਾ ਉਹਦੀ ਵੀ ਉਹ ਪ੍ਰੈਕਟਿਸ ਜਿਹੜੀ ਹੈ ਕਰ ਸਕਦਾ ਹੈ ਪਰ ਸਰਕਾਰ ਆਯੂਸ਼ ਮੰਤਰਾਲੇ ਜਾਂ ਸਾਡੀ ਜਿਹੜੀ ਭੂਤਪੁਰ ਸੀਸੀਐਮ ਹੈ ਉਨੇ 58 ਸਰਜਰੀ ਕਰਨ ਵਾਸਤੇ ਸਾਡੇ ਜਿਹੜੇ ਗ੍ਰੈਜੂਏਟਸ ਹੈ ਆਯੁਰਵੇਦਾ ਦੇ ਉਹਨਾਂ ਨੂੰ ਪੋਸਟ ਗ੍ਰੈਜੂਏਟਸ ਨੂੰ ਅਲਾਉ ਕੀਤਾ ਤਾਂ ਇਹ 58 ਸਰਜਰੀਜ਼ ਵੀ ਕਰ ਸਕਦੀ ਇਹ ਨਹੀਂ ਬਕਾਇਦਾ ਨੋਟੀਫਿਕੇਸ਼ਨ ਹੋਈ ਹੋਈ ਹੈ ਤਾਂ ਉਸ ਨੋਟੀਫਿਕੇਸ਼ਨ ਦੇ ਹਿਸਾਬ ਨਾਲੇ ਲੋਕਾਂ ਨੂੰ ਨਹੀਂ ਤਾਂ ਇਹ ਹੁੰਦਾ ਵੀ ਇਹ ਡਾਕਟਰ ਆਯੁਰਵੇਦ ਦੇ ਨੇ ਕੀ ਸਰਜਰੀ ਕਰ ਸਕਦੇ ਆ ਉਹ 58 ਸਰਜਰੀਆਂ ਦੇ ਨਾਂ ਲਿਖਿਆ ਹੈ ਵੀ ਇੰਨੀ ਸਰਜਰੀਆਂ ਜਿਹੜੀਆਂ ਸਾਡੇ ਡਾਕਟਰ ਕਰ ਸਕਦੇ ਆ ਉਸ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਵੀ ਇਹਨਾਂ ਦੇ ਰਾਈਟਸ ਕੀ ਆ ਇੱਕ ਜਿਹੜੇ ਰਾਈਟਸ ਡਾਕਟਰ ਦੇ ਸਾਰੇ ਹੁੰਦੇ ਆ ਸਾਰੇ ਰਾਈਟਸ ਹੈ ਇਹ ਇਲਨੈਸ ਸਰਟੀਫਿਕੇਟ ਦੇ ਸਕਦੇ ਹੈ ਫਿਟਨੈਸ ਸਰਟੀਫਿਕੇਟ ਦੇ ਸਕਦੇ ਹੈ ਡਿਜ਼ੇਬਿਲਿਟੀ ਦਾ ਸਰਟੀਫਿਕੇਟ ਦੇ ਸਕਦੇ ਹੈ ਉਹ ਟਾਈਮ ਟੂ ਟਾਈਮ ਹੋਰ ਵੀ ਜਿਹੜੀ ਰਿਕੁਆਇਰਮੈਂਟ ਦਾ ਸਰਟੀਫਿਕੇਟ ਦੀ ਸਰੀਰ ਨਾਲ ਲੈ ਕੇ ਉਹ ਸਾਰੀ ਤਰ੍ਹਾਂ ਦੇ ਸਰਟੀਫਿਕੇਟ ਦੇ ਸਕਦੇ ਹੈ ਇਹ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਜਿੰਨੀਆਂ ਵੀ ਕੋਈ ਟ੍ਰੇਨਿੰਗਾਂ ਕਰਨ ਗੇਉਣ ਟ੍ਰੇਨਿੰਗਸ ਦੀ ਜੀਡੀਬੀ ਚੀਜ਼ ਸਿੱਖ ਕੇ ਆਣਗੇ ਅਥਾਰਾਈਜ਼ਡ ਇੰਸਟੀਚਿਊਟ ਤੋਂ ਸਿੱਖ ਕੇ ਆਣਗੇ ਤਾਂ ਉਸ ਟ੍ਰੇਡਿੰਗ ਦਾ ਫਾਇਦਾ ਆਪਣੀ ਪ੍ਰੈਕਟਿਸ ਕਰ ਸਕਦੇ ਹੈ ਇਸੇ ਤਰ੍ਹਾਂ ਇਹਨਾਂ ਨੂੰ ਵੀ ਪੂਰਾ ਰਾਈਟ ਹੋਏਗਾ ਅੰਡਰ ਐਕਟ 1872 ਜਿਹੜਾ ਹੁਣ ਨਿਆਂ ਸੰਹਿਤਾ ਚ ਕਨਵਰਟ ਹੋ ਗਿਆ ਤਾਂ ਇਹ ਵੀ ਐਵੀਡੈਂਸ ਦੇ ਸਕਦੇ ਹਨ ਇਹ ਵੀ ਜਾਂਚ ਪੜਤਾਲ ਦਾ ਹਿੱਸਾ ਬਣ ਸਕਦੇ ਹਨ ਤਾਂ ਇਸ ਤਰ੍ਹਾਂ ਦੇ ਇਹਨਾਂ ਦੇ ਬਹੁਤ ਸਾਰੇ ਹੋਰ ਵੀ ਰਾਈਟਸ ਹੈ ਜਿਹੜੇ ਕਿ ਇਹਨਾਂ ਦੇ ਕਰਿਕੂਲਮ ਔਰ ਸਿਲੇਬਸ ਤੋਂ ਬੜੇ ਕਲੀਅਰ ਹੋ ਜਾਂਦੇ ਹਨ ਉਹ ਸਾਰੀ ਚੀਜ਼ਾਂ ਹੈ ਆਪਣੀ ਪ੍ਰੈਕਟਿਸਿਸ ਜਨ ਕਰ ਸਕਦੇ ਆ ਇੰਗਲਿਸ਼ ਮੈਡੀਸਨ ਦਵਾਈ ਦੇ ਸਕਦੇ ਸਰ ਤੇ ਕੋਈ ਇੰਗਲਿਸ਼ ਮੈਡੀਸਨ ਦਵਾਈ ਦਾ ਇਨਾ ਇਹ ਵੀ ਸਟੇਟ ਦਾ ਆਪਣਾ ਪ੍ਰਿਵਿਊ ਹੁੰਦਾ ਹੈ ਆਪਣਾ ਐਕਟ ਹੁੰਦਾ ਹੈ ਅਗਰ ਉਹ ਅਲਾਉ ਕਰਦਾ ਤਾਂ ਦੇ ਸਕਦੇ ਆ ਅਗਰ ਸਟੇਟ ਹੈ ਕਿਉਂਕਿ ਜਿਹੜਾ ਹੈਲਥ ਹੈ ਸਟੇਟ ਸਬਜੈਕਟਿਵ ਭਾਰਤ ਸਰਕਾਰ ਦੇ ਕੋਲ এডਿਕੇਸ਼ਨ ਮੈਡੀਕਲ এডਿਕੇਸ਼ਨ ਬਾਰੇ ਸੰਬੰਧੀ ਸਾਰੀ ਚਰਚਾ ਹੁੰਦੀ ਹੈ ਔਰ ਜਿਹੜਾ ਹੈਲਥ ਸਰਵਿਸਿਜ਼ ਹੈ ਸਟੇਟ ਨੂੰ ਜਿਹੜੀ ਹੈਲਥ ਸਰਵਿਸਿਜ਼ ਪ੍ਰੋਵਾਈਡ ਕਰਾਨੀ ਹੈ ਉਹ ਸਟੇਟ ਦਾ ਸਬਜੈਕਟ ਹੁੰਦਾ ਜਿਵੇਂ ਮਹਾਰਾਸ਼ਟਰ ਚ ਬਿਲਕੁਲ ਅਲੱਗ-ਬੇਰੀ ਦਵਾਈ ਦੇ ਸਕਦੇ ਆ ਹਰਿਆਣਾ ਚ ਬਿਲਕੁਲ ਦੇ ਸਕਦੇ ਆ ਯੂਪੀ ਚ 18 ਦਵਾਈਆਂ ਨੂੰ ਅਲਾਉ ਕੀਤਾ ਹੋਇਆ ਹੈ ਇੱਥੇ ਵੀ ਮੈਂ ਜਿੱਥੇ ਤੱਕ ਜਾਣਦਾ ਗਰੇਵਾਲ ਮੈਡਮ ਦੇ ਟਾਈਮ ਦਾ ਇੱਕ ਬਹੁਤ ਪੁਰਾਣਾ ਜਿਹੜਾ ਹੈ ਨੋਟੀਫਿਕੇਸ਼ਨ ਹੋਇਆ ਹੋਇਆ ਜਿਦੇ ਚ ਪੰਜਾਬ ਵੱਲੋਂ ਵੀ ਉਹ ਜਿਹੜਾ ਸਾਡੇ ਪ੍ਰੈਕਟੀਸ਼ਨਰ ਨੂੰ ਇਹਦੇ ਵਾਸਤੇ ਅਲਾਉ ਕੀਤਾ ਹੋਇਆ ਹੈ ਸਰ ਪੰਜਾਬ ਸਰਕਾਰ ਵੱਲੋਂ ਆਯੁਰਵੈਦਿਕ ਹਸਪਤਾਲ ਕੋਡ ਦਿੱਤੇ ਗਏ ਨੇ ਪਰਾਸੀ ਗੱਲ ਕਰਦੇ ਹਾਂ ਕਿ ਇੱਥੇ ਡਾਕਟਰਾਂ ਦੀ ਇੰਨੀ ਵੱਡੀ ਪੱਧਰ ਤੇ ਘਾਟ ਹੈ ਲੋਕ ਚਾਹੁੰਦੇ ਵੀ ਨੇ ਦਵਾਈਆਂ ਲੈ ਕੇ ਆਯੁਰਵੈਦਿਕ ਪਰ ਉਹਦੇ ਲਈ ਕਿਉਂ ਨਹੀਂ ਸੈਂਟਰ ਸਰਕਾਰ ਵੀ ਇਸ ਲਈ ਗੰਭੀਰਤਾ ਲੈਂਦੀ ਵੀ ਪੰਜਾਬ ਦੇ ਵਿੱਚ ਹਸਪਤਾਲਾਂ ਨੂੰ ਪ੍ਰੋਵਾਈਡ ਕਰੇ ਆਯੁਰਵੈਦਿਕ ਦਵਾਈਆਂ ਦਿੱਤੀ ਜਾਣ ਲੋਕਾਂ ਜਿਹੜੇ ਜਾਣਕਾਰੀ ਬਹੁਤ ਦੀ ਜੀ ਇਹ ਜਿਹੜਾ ਤੁਹਾਡਾ ਪ੍ਰਸ਼ਨ ਹੈ ਇਹਦੇ ਨਾਲ ਮੇਰਾ ਕੋਈ ਸਬੰਧ ਨਹੀਂ ਹੈ ਨਾ ਤਾਂ ਮੈਂ ਕੇਂਦਰ ਸਰਕਾਰ ਦਾ ਅਧਿਕਾਰੀ ਹਾਂ ਨਾ ਪੰਜਾਬ ਸਰਕਾਰ ਦਾ ਅਧਿਕਾਰੀ ਮੈਂ ਕਮਿਸ਼ਨ ਚ ਇੱਕ ਪ੍ਰੈਜ਼ੀਡੈਂਟ ਐ ਕਮਿਸ਼ਨ ਜਿਹੜਾ ਹੈ ਪਾਰਲੀਮੈਂਟ ਤੋਂ ਬਣਿਆ ਹੈ ਆਟੋਨੋਮਸਿ ਬੋਰਡ ਹੈ ਉਹ ਸਾਡਾ ਕੰਮ ਹੈ ਜਿਹੜੇ ਪ੍ਰਾਈਵੇਟ ਪ੍ਰੈਕਟਿਸ਼ਨਰਸ ਹੈ ਇਨਾਂ ਵਾਸਤੇ ਪਾਲਿਸੀਜ਼ ਬਣਾਉਣਾ ਪ੍ਰਾਈਵੇਟ ਪ੍ਰੈਕਟਿਸ਼ਨਰ ਵੀ ਕਹਾਗਾ ਨੇ ਜਿਨ੍ਹਾਂ ਕੋਲ ਵੀ ਸਾਡਾ ਲਾਇਸੈਂਸ ਹੈ ਉਹਨਾਂ ਵਾਸਤੇ ਪਾਲਿਸੀਜ਼ ਬਣਾਉਣਾ ਰੈਗੂਲੇਸ਼ਨ ਬਣਾਉਣਾ ਨੋਟੀਫਿਕੇਸ਼ਨ ਬਣਾਉਣਾ ਔਰ ਗਾਈਡਲਾਈਨ ਜਾਰੀ ਕਰਨਾ ਇਹ ਸਾਡਾ ਕੰਮ ਹੈ ਇਨਾਂ ਚ ਕੰਡਕਟ ਔਰ ਮਿਸਕੰਡਕਟ ਦੋਨੋਂ ਹੀ ਆ ਜਾਂਦੇ ਨੇ ਕੰਡਕਟ ਜਿਹੜਾ ਕਰਦਾ ਹੈ ਉਹਦੇ ਵਾਸਤੇ ਕੋਈ ਸਜ਼ਾ ਪ੍ਰਬਧਾਨ ਨਹੀਂ ਹੈ ਜੇ ਕੋਈ ਮਿਸਕੰਡਕਟ ਕਰਦਾ ਹੈ ਤਾਂ ਉਹਦੇ ਚ ਵੀ ਉਹਨੂੰ ਪੈਨਲਟੀ ਦਾ ਔਰ ਸਜ਼ਾਵਾਂ ਦਾ ਪ੍ਰਬਧਾਨ ਹੁੰਦਾ ਹੈ ਠੀਕ ਥੈਂਕ ਯੂ ਗਰ अशोका सिटी संगरूर रोड अब आपके सपनों के घर की तलाश हुई खत्म क्योंकि अब आ चुकी है अशोका सिटी संगरूर रोड ऑपोजिट पी एस पी -स सी एल भवानीगढ़ टाउन प्लानिंग अप्रूव्ड नए घर की नई खुशियों को परिवार के साथ दुगना करें नया घर या प्लॉट खरीदने के लिए अभी संपर्क करें नाइन टू वन सिक्स फोर सेवन टू जीरो वन फाइव